ਅਗਰ ਵਾਕਈ ਕਿਸੇ ਦੇ ਅੰਦਰ ਰੱਬ ਦੀ ਤੜਪ ਪੈਦਾ ਹੋਈ ਹੈ, ਤੇ ਜਿਵੇਂ ਹੁਣ ਮੈਂ ਇੱਥੋਂ ਰੇਲਵੇ ਸਟੇਸ਼ਨ ਜਾਣਾ ਹੋਵੇ ਤੇ ਮੈਨੂੰ ਰਸਤੇ ਦਾ ਨਾ ਪਤਾ ਹੋਵੇ, ਤੇ ਮੈਂ ਕਿਸੇ ਕੋਲ ਪੁੱਛਾਂ ਬਈ ਮੈਨੂੰ ਰਸਤਾ ਦੱਸ, ਉਹ ਮੈਨੂੰ ਦੱਸਦਾ ਹੈ। ਪਰ ਮੈਂ ਉਸਦੇ ਕੋਲ ਪਹਿਲੇ ਇਹ ਨਹੀਂ ਪੁੱਛਦਾ ਤੂੰ ਹਿੰਦੂ ਹੈ ਕਿ ਨਹੀਂ। ਹਿੰਦੂ ਹੈ ਤਾਂ ਮੈਂ ਪੁੱਛਾਂਗਾ, ਉਂਝ ਨਹੀਂ। ਸਿੱਖ ਹੈ ਤਾਂ ਮੈਂ ਪੁੱਛਾਂਗਾ, ਉਂਝ ਨਹੀਂ। ਮੁਸਲਮਾਨ ਹੈ ਤਾਂ ਮੈਂ ਪੁੱਛਾਂਗਾ, ਉਂਝ ਨਹੀਂ। ਜ਼ਮੀਨ ਦੇ ਉੱਤੇ ਜਿਹੜੇ ਰਸਤੇ ਨੇ ਤੇ ਜ਼ਮੀਨ ਦੇ ਉੱਤੇ ਬਣੇ ਹੋਏ ਅਸਥਾਨਾਂ ਨੂੰ ਜਾਂਦੇ ਨੇ, ਇਹ ਰਸਤਾ ਤੇ ਅਸੀਂ ਕਿਸੇ ਕੋਲ ਵੀ ਪੁੱਛ ਸਕਦੇ ਹਾਂ। ਪਰ ਜਦ ਪਰਮਾਤਮਾ ਦਾ ਰਸਤਾ ਪੁੱਛਣਾ ਹੋਵੇ, ਬੜੇ ਸੰਕੀਰਨ ਹੋ ਜਾਂਦੇ, ਬੜੇ ਛੋਟੇ ਦਿਮਾਗ ਦੇ। ਔਰ ਇਹ ਛੋਟਾ ਦਿਮਾਗ ਇਹ ਨਹੀਂ ਕਿਸੇ ਇੱਕ ਸੰਪਰਦਾ ਦੇ ਚ ਹੈ, ਸਾਰਿਆਂ ਚ ਹੈ, ਰੱਜ ਕੇ, ਰੱਜ ਕੇ। ਗਿਆਨੀ ਕਲਿਆਣ ਸਿੰਘ ਜੀ ਬੈਠੇ ਨੇ, ਇੱਕ ਚੰਗੇ ਮੰਨੇ ਪਰਮੰਨੇ ਧਨਾਢ ਮੁਸਲਮਾਨ, ਉਹ ਮੇਰੇ ਕੋਲ ਆਏ, ਕਹਿਣ ਲੱਗੇ, ਅਸੀਂ ਤੁਹਾਡੀ ਕਥਾ ਮਸਜਿਦ ਵਿੱਚ ਕਰਾਣੀ ਹੈ, ਕਰੋਗੇ? ਮੈਂ ਕਿਹਾ, ਆਪਾਂ ਕਰਾਂਗੇ ਤੇ ਗਿਆਨੀ ਕਲਿਆਣ ਸਿੰਘ ਕੀਰਤਨ ਵੀ ਕਰਨਗੇ। ਇਹ ਨਾਲ ਸਨ ਮੇਰੇ ਉਦੋਂ, ਹੁਣ ਵੀ ਠੀਕ ਨੇ, ਗੁਰੂ ਦੀ ਮਿਹਰ ਹੈ। ਜ਼ਰਾ ਸਰੀਰ ਬਹੁਤ ਠੀਕ ਸੀ ਇਹਨਾਂ ਦਾ, ਨਾਲ ਸਾਥੀ ਸਨ। ਇਹ ਕਹਿਣ ਲੱਗੇ, ਠੀਕ ਹੈ, ਆਪਾਂ ਕੀਰਤਨ ਕਰਾਂਗੇ, ਕਵਾਲੀ ਟਾਈਪ ਦਾ ਕੀਰਤਨ ਕਰਾਂਗੇ, ਗੁਰੂ ਦੇ ਸ਼ਬਦ ਕਵਾਲੀ ਚ ਗਾਵਾਂਗੇ। ਸੰਗੀਤ ਦੇ ਬੜੇ ਮਾਹਿਰ, ਬੜੇ ਮਾਹਿਰ। ਬੜੀਆਂ ਵੱਡੀਆਂ ਵੱਡੀਆਂ ਗੱਡੀਆਂ ਉਹਨਾਂ ਦੀਆਂ ਆਈਆਂ ਸਾਨੂੰ ਲੈਣ ਵਾਸਤੇ ਬੜੀ ਸ਼ਾਨੋ ਸ਼ੌਕਤ ਨਾਲ, ਕਿਉਂਕਿ ਚੋਟੀ ਦਾ ਧਨਾਢ ਬੰਦਾ। ਪਹੁੰਚੇ, ਮਸਜਿਦ ਦੇ ਬਾਹਰ ਪੰਡਾਲ ਲਾਇਆ ਦੂਰੀ ਤੇ। ਮੈਂ ਕਿਹਾ, ਤੁਸੀਂ ਤੇ ਕਿਹਾ ਸੀ ਮਸਜਿਦ ਵਿੱਚ ਕਥਾ ਕਰਨੀ ਹੈ, ਮਸਜਿਦ ਵਿੱਚ ਕੀਰਤਨ ਕਰਨਾ ਹੈ, ਇਹਨਾਂ ਪੰਡਾਲਾਂ 'ਚ ਅਸੀਂ ਕਰਦੇ ਹੀ ਰਹਿੰਦੇ, ਕਰਦੇ ਹੀ ਰਹਿੰਦੇ। ਕਹਿਣ ਲੱਗੇ, मस्कीन जी क्या करें, हमारे जो मजहबी रहबर हैं ना, वो साहिबान नहीं माने, नहीं माने, मैं मजबूर हो गया, नहीं माने। मस्जिद में नहीं हो सकती, बाहर हो सकती। ਰੱਬ ਦੀ ਗੱਲ ਜੇ ਮਸਜਿਦ ਵਿੱਚ ਨਹੀਂ ਹੋ ਸਕਦੀ, ਪਰਮਾਤਮਾ ਦੀ ਗੱਲ ਜੇ ਮਸਜਿਦ ਵਿੱਚ ਨਹੀਂ ਹੋ ਸਕਦੀ, ਤਾਂ ਕਿਧਰੇ ਸ਼ਰਾਬਖਾਨੇ ਚ ਹੋਵੇਗੀ? ਕਿੱਥੇ ਹੋਵੇਗੀ? ਕਿਹੜੀ ਜਗ੍ਹਾ ਤੇ ਹੋਵੇਗੀ? ਜਾਂ ਤੇ ਸਿੱਧ ਕਰੋ ਗੁਰੂ ਨਾਨਕ ਨੇ ਗੱਲ ਸ਼ੈਤਾਨ ਦੀ ਕੀਤੀ ਹੈ, ਭਗਵਾਨ ਦੀ ਨਹੀਂ। ਸਾਰੀ ਖਸਮ ਦੀ ਬਾਣੀ, ਖਸਮ ਦੀ ਗੱਲ, ਪਰਮਾਤਮਾ ਦੀ ਗੱਲ। ਤੇ ਜੇ ਪਰਮਾਤਮਾ ਦੀ ਗੱਲ ਮਸਜਿਦ ਦੇ ਨਹੀਂ ਹੋ ਸਕਦੀ, ਫਿਰ ਕਿੱਥੇ ਹੋਵੇਗੀ?
ਫਿਰ ਕਿਹੜੀ ਜਗ੍ਹਾ ਤੇ ਹੋਵੇਗੀ? ਇਹ ਇੱਕ ਮੈਂ ਉਦਾਹਰਣ ਦੇਣਾ। ਇਹਨਾਂ ਨੇ ਵੀ ਕੀਰਤਨ ਬਾਹਰ ਹੀ ਕੀਤਾ, ਆਪਾਂ ਕਥਾ ਬਾਹਰ ਹੀ ਕੀਤੀ। ਇਸ ਚੱਕਰ 'ਚ ਨਾ ਪੈਣਾ। ਜੋ ਮਨੋਦਸ਼ਾ ਮਨੁੱਖ ਦੀ ਹਜ਼ਾਰਾਂ ਸਾਲ ਪਹਿਲੇ ਸੀ, ਅੱਜ ਵੀ ਉਹੀ ਹੈ। ਕੋਈ ਫਰਕ, ਮਨੁੱਖ ਦੇ 'ਚ ਕੋਈ ਫਰਕ ਨਹੀਂ ਪਿਆ, ਕੁਝ ਵੀ ਫਰਕ ਨਹੀਂ ਪਿਆ। ਨਾ ਉਹਦੇ ਕਾਮ ਦੇ 'ਚ, ਨਾ ਉਹਦੇ ਕ੍ਰੋਧ ਦੇ 'ਚ, ਨਾ ਉਹਦੇ ਲੋਭ ਦੇ 'ਚ, ਨਾ ਉਹਦੇ ਹੰਕਾਰ ਦੇ 'ਚ, ਨਾ ਉਹਦੇ ਮੋਹ ਦੇ 'ਚ। ਜਿਵੇਂ ਹਜ਼ਾਰਾਂ ਸਾਲ ਪਹਿਲੇ ਜੀਵਦਾ ਸੀ, ਉਸੇ ਤਰ੍ਹਾਂ ਜੀਵਦਾ ਹੈ। ਕੱਪੜੇ ਜ਼ਰਾ ਬਦਲ ਗਏ ਨੇ, ਮਕਾਨ ਬਦਲ ਗਏ ਨੇ, ਖਾਨ ਪਾਨ ਬਦਲ ਗਿਆ ਹੈ, ਮਨੁੱਖ ਉਹੀ ਹੈ, ਉਹੀ ਲੋਭ, ਉਹੀ ਕ੍ਰੋਧ, ਉਹੀ ਲੋਭ, ਉਹੀ ਹੰਕਾਰ। ਮਕਾਨ ਬਦਲਿਆ, ਇਹ ਮਨੁੱਖ ਨਹੀਂ ਬਦਲਿਆ। ਖਾਨ ਪਾਨ ਬਦਲਿਆ, ਇਹ ਮਨੁੱਖ ਨਹੀਂ ਬਦਲਿਆ। ਇਹਦੇ ਕੱਪੜੇ ਬਦਲ ਗਏ ਨੇ, ਮਨੁੱਖ ਨਹੀਂ ਬਦਲਿਆ, ਉਹੀ ਦਾ ਉਹੀ ਹੈ। ਬਲਕਿ ਕੁਛ ਤੇ ਕਹਿੰਦੇ ਨੇ ਉਹਨਾਂ ਨਾਲੋਂ ਵੀ ਖਰਾਬ ਹੋ ਗਏ। ਇਤਨੇ ਕਤਲ ਪਹਿਲੇ ਨਹੀਂ ਹੁੰਦੇ ਸਨ ਜਿੰਨੇ ਹੁਣ ਹੁੰਦੇ। ਇਤਨੀ ਲੁੱਟ ਮਾਰ ਪਹਿਲੇ ਨਹੀਂ ਹੁੰਦੀ ਸੀ ਜਿਤਨੀ ਹੁਣ ਹੁੰਦੀ ਹੈ। ਇਸ ਵਾਸਤੇ ਸਚਾਈ ਖੋ ਗਈ ਹੈ, ਖੋ ਗਈ ਹੈ। ਬਦਕਿਸਮਤੀ ਹੈ, ਧਰਮ ਮੰਦਰਾਂ ਦੇ ਵਿੱਚ ਵੀ, ਧਾਰਮਿਕ ਸਥਲਾਂ ਦੇ ਵਿੱਚ ਵੀ ਧਰਮ ਦੀ ਪੂਰੀ ਗੱਲ ਨਹੀਂ ਹੈ। ਪਰਮਾਤਮਾ ਦੇ ਕੋਲ ਜਾਣਾ ਹੈ, ਸਾਡੀ ਯਾਦ ਨੇ। ਇਸ ਤਰ੍ਹਾਂ ਦੀ ਗੱਲ। ਪਰਮਾਤਮਾ ਨੂੰ ਖੋਜਣਾ ਹੈ, ਕੀ ਖੋਜਣਾ ਹੈ? ਸਮਝ ਦੇ ਚ ਆ ਜਾਏ, ਸਮਝ ਦੀ ਖੋਜ, ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਆਪਣੀ ਯਾਦ ਦਾ ਪਰਮਾਤਮਾ ਤੱਕ ਚਲੇ ਜਾਣਾ ਪਰਮਾਤਮਾ ਦੇ ਕੋਲ ਜਾਣਾ ਹੈ। ਉਮੀਦ ਹੈ ਗੱਲ ਪਕੜ ਦੇ ਚ ਆਈ ਹੋਵੇ। ਹੇ ਪ੍ਰਭੂ, ਤੈਨੂੰ ਯਾਦ ਕਰਨ ਬੈਠਦਾ, ਪ੍ਰਭਤਾ ਯਾਦ ਆਉਂਦੀ ਹੈ, ਧਨ ਯਾਦ ਆਉਂਦਾ ਹੈ, ਕਾਰੋਬਾਰ ਯਾਦ ਆਉਂਦਾ ਹੈ। ਬਿਲਕੁਲ ਠੀਕ ਹੈ। अब तो याद रफ्तगां की भी पहुंच नहीं, दोस्तों ने कितनी दूर बसाई हैं बस्तियां। ऐ मेरे दोस्त, तेरी बस्ती इतनी दूर है, इतनी दूर है, ਮੇਰੀ ਯਾਦ ਨਹੀਂ ਪਹੁੰਚਦੀ। ਯਾਦ ਨਹੀਂ ਪਹੁੰਚਦੀ, ਇਸ ਕਰਕੇ ਦੂਰੀ ਹੈ, ਨਹੀਂ ਤੇ ਵਿਆਪਕ ਹੀ ਹੈ। ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਸਿਮਰਤੀ ਦਾ ਪਹੁੰਚ ਜਾਣਾ ਪਰਮਾਤਮਾ ਤੱਕ ਹੈ, ਪਰਮਾਤਮਾ ਤੱਕ ਪਹੁੰਚਣਾ ਹੈ, ਵਰਨਾ ਉਹ ਵਿਆਪਕ ਹੈ, ਵਿਆਪਕ ਹੈ। ਪਰ ਉਪਰੋਕਤ ਜਿਹੜੇ ਸ਼ਬਦ ਕਹੇ ਜਾਂਦੇ ਨੇ, ਪਰਮਾਤਮਾ ਦੇ ਕੋਲ ਜਾਣਾ ਹੈ, ਇਹਨੂੰ ਮੋਟੇ ਰੂਪ ਵਿੱਚ ਨਾ ਲੈਣਾ। ਪਰਮਾਤਮਾ ਦੀ ਖੋਜ ਕਰਨੀ ਹੈ, ਇਹਨੂੰ ਕਿਧਰੇ ਬੈਰੂਨੀ ਰੂਪ ਵਿੱਚ ਨਾ ਲੈਣਾ, ਵਿਆਪਕ ਹੈ। ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਸਾਮਤ ਦਿਓ ਦਿਆਲ ਪ੍ਰਭ ਜਿਤ ਤੁਮੈ ਹਰਾਉ। ਆਪਣੀ ਮਤ ਦੀ ਖੋਜ, ਆਪਣੀ ਸਮਝ ਦੀ ਖੋਜ, ਪਰਮਾਤਮਾ ਦੀ ਖੋਜ ਹੈ।
ਆਪਣੀ ਸਿਮਰਤੀ ਦਾ ਪਰਮਾਤਮਾ ਤੱਕ ਚਲੇ ਜਾਣਾ, ਇਹ ਪਰਮਾਤਮਾ ਦੇ ਕੋਲ ਜਾਣਾ। ਜਿਹੜੇ ਖੋਜੀ ਨੇ ਔਰ ਦਸਾਂ ਦਿਸ਼ਾਵਾਂ ਦੇ ਵਿੱਚ ਖੋਜਦੇ ਨੇ, ਹਰ ਜਗ੍ਹਾ ਖੋਜਦੇ ਨੇ, ਖੋਜ ਖੋਜ ਕੇ ਜੋ ਉਹਨਾਂ ਨੂੰ ਮਿਲਦਾ ਹੈ, ਬਿਰਹਾ, ਵਿਛੋੜਾ। ਤੇ ਵਿਛੋੜੇ ਦਾ ਕੰਮ ਹੈ ਤੜਪਾਣਾ ਤੇ ਰੁਲਾਣਾ। ਰੋਂਦਾ ਹੈ ਸੰਸਾਰ ਵੀ, ਪਰਿਵਾਰ ਦੇ ਵਿਛੋੜੇ 'ਚ, ਕਾਰੋਬਾਰ ਦੇ ਵਿਛੋੜੇ 'ਚ, ਧਨ ਸੰਪਦਾ ਦੇ ਵਿਛੋੜੇ 'ਚ। ਕੌਣ ਨਹੀਂ ਰੋਂਦਾ? ਸਭ ਰੋਂਦੇ। ਬਾਲੀ ਰੋਵੇ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਾਰੇ ਹੀ ਰੋਂਦੇ ਨੇ, ਸਭ ਰੋਂਦੇ ਨੇ। ਸੁਕਰਾਤ ਤੇ ਕਹਿੰਦਾ ਹੈ, ਮੇਰਾ ਅਨੁਭਵ ਕਹਿੰਦਾ, ਉਹ ਇੰਜ ਲਿਖਦਾ ਹੈ ਕਿ ਸੱਤਾਂ ਸਮੁੰਦਰਾਂ ਦੇ ਵਿੱਚ ਵੀ ਇਤਨਾ ਪਾਣੀ ਨਹੀਂ ਹੈ ਜਿਤਨਾ ਪਾਣੀ ਅੱਜ ਤੱਕ ਮਨੁੱਖ ਦੀ ਅੱਖਾਂ ਚੋਂ ਵਗ ਚੁੱਕਿਆ ਹੈ। ਉਹ ਤੇ ਇੰਜ ਕਹਿੰਦਾ ਹੈ, ਇਹਨਾਂ ਅਰਬਾਂ ਖਰਬਾਂ ਸਾਲਾਂ ਦੇ ਵਿੱਚ ਮਨੁੱਖ ਜਿਤਨਾ ਰੋਇਆ ਹੈ, ਜਿਤਨਾ ਰੋਇਆ ਹੈ, ਕਹਿੰਦਾ ਇਹਦੇ ਸਾਹਮਣੇ ਤੇ ਸੱਤ ਸਾਗਰ ਵੀ ਕੁਝ ਵੀ ਨਹੀਂ। ਕੌਣ ਨਹੀਂ ਰੋਂਦਾ? ਰੋਂਦੇ ਨੇ ਪਰਿਵਾਰ ਦੇ ਵਿਛੋੜੇ 'ਚ, ਰੋਂਦੇ ਨੇ ਕਾਰੋਬਾਰ ਦੇ ਵਿਛੋੜੇ 'ਚ, ਰੋਂਦੇ ਨੇ ਧਨ ਸੰਪਦਾ ਦੇ ਵਿਛੋੜੇ 'ਚ। ਇਹ ਰੋਣਾ ਉਲਟਾ ਹਿਰਦੇ ਨੂੰ ਬੋਝਲ ਕਰਦਾ ਹੈ, ਤਨ ਮਨ ਨੂੰ ਰੋਗੀ ਕਰਦਾ ਹੈ। ਜਿਸ ਦਿਨ ਸਤਸੰਗ ਕਰਦਿਆਂ ਕਰਦਿਆਂ ਪ੍ਰਭਾਵ ਅਦ੍ਰਿਸ਼ ਦਾ ਪੈ ਗਿਆ, ਅਦ੍ਰਿਸ਼ ਦਾ ਪ੍ਰਭਾਵ ਪਏਗਾ ਗੁਣਾਂ ਨੂੰ ਸੁਣ ਸੁਣ ਕੇ। ਬੜਾ ਦਿਆਲੂ ਹੈ, ਨਿਰਵੈਰ ਹੈ, ਸਮਦ੍ਰਿਸ਼ਟ ਹੈ, ਉਹ ਅਥਾਹ ਗਿਆਨ ਦਾ ਖਜ਼ਾਨਾ ਹੈ, ਉਹ ਸ਼ਕਤੀ ਦਾ ਸੋਮਾ ਹੈ, ਉਹ ਸੁਹੱਪਣ ਦਾ ਕੇਂਦਰ ਹੈ, ਉਹ ਪਿਆਰ ਦੀ ਮੂਰਤੀ ਹੈ। ਇਸ ਤਰ੍ਹਾਂ ਦੇ ਗੁਣ ਸੁਣਦਿਆਂ ਸੁਣਦਿਆਂ ਜਿਹੜਾ ਉਸ ਅਦ੍ਰਿਸ਼ ਤੋਂ ਪ੍ਰਭਾਵਿਤ ਹੋ ਗਿਆ, ਤੇ ਪਹਿਚਾਣ ਕੀ ਹੋਵੇਗੀ? ਉਹਦੇ ਅੰਦਰ ਬਿਰਹਾ ਪੈਦਾ ਹੋ ਜਾਏ, ਇਹ ਚਾਹੀਦਾ ਹੁਣ, ਇਹ ਮੈਨੂੰ ਚਾਹੀਦਾ। ਇਹਨੂੰ ਕਹਿੰਦੇ ਨੇ ਬਿਰਹਾ, ਵਿਛੋੜਾ। ਇਹ ਵਿਛੋੜਾ ਤੜਪਾਏਗਾ, ਰੁਲਾਏਗਾ। ਮੈਂ ਬਿਆਨ ਕਰ ਚੁੱਕਿਆ, ਪਰ ਸਾਹਮਣੇ ਆ ਗਏ ਨੇ ਨੰਦ ਲਾਲ। ਅਨੰਦਪੁਰ ਸਾਹਿਬ ਦੀ ਗੱਲ ਹੈ, ਅੱਧੀ ਰਾਤ ਦਾ ਵਕਤ ਤੇ ਮੱਸਿਆ ਦੀ ਰਾਤ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਅੱਧੀ ਰਾਤ ਨੂੰ, ਮੱਸਿਆ ਦੀ ਰਾਤ ਨੂੰ ਚਹਿਲ ਕਦਮੀ ਕਰ ਰਹੇ ਨੇ, ਆਪਣੇ ਅਨੁਭਵ ਦੀ ਦੁਨੀਆ 'ਚ ਖੋਏ ਹੋਏ, ਆਪਣੇ ਖਿਆਲਾਂ ਦੀ ਦੁਨੀਆ 'ਚ ਖੋਏ ਹੋਏ, ਚਹਿਲ ਕਦਮੀ ਕਰ ਰਹੇ। ਕੰਨਾਂ ਦੇ ਵਿੱਚ ਹੌਕਿਆਂ ਦੀ ਆਵਾਜ਼ ਪਈ।
ਤੇ ਇੱਕਦਮ ਸਤਿਗੁਰੂ ਦੰਗ ਰਹਿ ਗਏ ਹੈ, ਇਸ ਵਕਤ ਹੌਕੇ? ਔਰ ਬੜੀ ਗਹਿਰਾਈ ਚੋਂ ਨਿਕਲਦੇ ਨੇ ਹੌਕੇ, ਵਿਛੋੜੇ ਚੋਂ ਨਿਕਲਦੇ ਨੇ, ਉਂਝ ਨਹੀਂ ਨਿਕਲਦੇ। ਇਹ ਵੀ ਮੈਂ ਕੁਝ ਵਿਛੜਿਆ, ਕੁਝ ਚਲਾ ਗਿਆ, ਜੋ ਚਾਹੀਦਾ ਸੀ ਤੇ ਜਿਸ ਨਾਲ ਬੜਾ ਪਿਆਰ ਸੀ, ਨਹੀਂ ਰਿਹਾ। ਇਹ ਤੜਪਾਵੇਗਾ, ਰੁਲਾਵੇਗਾ, ਇਸ ਤੋਂ ਪਹਿਲੇ ਹੌਕੇ ਨਿਕਲਣਗੇ। ਜਿੱਧਰ ਹੌਕੇ ਆ ਰਹੇ ਸਨ, ਪਾਤਸ਼ਾਹ ਉਧਰ ਚਲੇ ਗਏ। ਗੌਰ ਨਾਲ ਦੇਖਦੇ ਨੇ ਤੇ ਅੰਧੇਰੀ ਰਾਤ ਵਿੱਚ ਵੀ ਸਤਿਗੁਰ ਪਹਿਚਾਣ ਗਏ, ਇੱਥੇ ਨੰਦ ਲਾਲ ਬੈਠਾ ਹੈ ਇਸ ਸਮੇਂ, ਇੱਥੇ ਚੌਕੜਾ ਮਾਰ ਕੇ ਔਰ ਹੌਕੇ ਭਰਦਾ। ਸਤਿਗੁਰ ਦੀ ਆਭਾ, ਇਸ ਨੇ ਨੰਦ ਲਾਲ ਨੂੰ ਵੀ ਪ੍ਰਭਾਵਿਤ ਕੀਤਾ ਔਰ ਸੋਚਦੇ ਨੇ ਕੋਈ ਮੇਰੇ ਕੋਲ ਖੜਾ ਹੈ। ਅੱਖਾਂ ਖੋਲ੍ਹੀਆਂ, ਸ਼ਾਇਰ ਸਨ, ਬੈਰੋਂ ਬਾ ਆਮਦ ਆਮਏ ਮਨ ਚੂ ਜ਼ ਖ਼ਵਾਬੇ ਨਾਜ਼, ਸਦ ਤਾਨਾ ਮੀ ਜ਼ਨਦ ਬਰੂਏ ਆਫ਼ਤਾਬ ਸੁਬਹ। ਇਹ ਸਵੇਰੇ ਦਾ ਸੂਰਜ ਰਾਤ ਨੂੰ, ਸ਼ਾਇਰ ਨੇ, ਸ਼ਾਇਰਾਨਾ ਅੰਦਾਜ਼ ਦੇ ਵਿੱਚ ਕਹਿੰਦੇ, ਸੂਰਜ ਤੇ ਸਵੇਰੇ ਨਿਕਲਦਾ ਜਾਂ ਸੂਰਜ ਨਾਲ ਸਵੇਰ ਆਉਂਦੀ ਹੈ। ਇਹ ਅੱਧੀ ਰਾਤ ਨੂੰ ਸਵੇਰ ਦਾ ਸੂਰਜ, ਇੰਨੇ ਹੀ ਬੋਲਨੇ, ਇੰਨੇ ਹੀ ਬੋਲਨੇ। ਸ਼ਾਇਰ ਨੇ, ਕਵੀ ਨੇ, ਬੈਰੋਂ ਬਾ ਆਮਦ ਆਮਏ ਮਨ ਚੂ ਜ਼ ਖ਼ਵਾਬੇ ਨਾਜ਼, ਸਦ ਤਾਨਾ ਮੀ ਜ਼ਨਦ ਬਰੂਏ ਆਫ਼ਤਾਬ ਸੁਬਹ। ਇਹ ਰਾਤ ਨੂੰ ਜਿਹੜਾ ਸੂਰਜ ਚੜ੍ਹਿਆ ਹੈ, ਇਹ ਉਸ ਸੂਰਜ ਤੇ ਲੱਖਾਂ ਲਾਨਤਾਂ ਪਾ ਰਿਹਾ ਹੈ, ਜਿਹਦੇ ਨਾਲ ਦਿਨ ਹੁੰਦਾ ਹੈ, ਹੁੰਦਾ ਹੋਵੇਗਾ ਦਿਨ। ਨੰਦ ਲਾਲ ਕਹਿੰਦੇ ਨੇ, ਮੇਰੀ ਜ਼ਿੰਦਗੀ ਦੀ ਰਾਤ ਨੂੰ ਕਦੀ ਉਹ ਦਿਨ ਦੇ ਚ ਨਹੀਂ ਬਦਲ ਸਕਿਆ, ਰਾਤ ਹੀ ਬਣੀ ਰਹੀ, ਮੇਰੇ ਅੰਦਰ ਤੇ ਅੰਧੇਰਾ ਬਣਿਆ ਰਿਹਾ। ਇਹ ਸੂਰਜ ਉਸ ਸੂਰਜ ਨੂੰ ਲੱਖਾਂ ਲਾਨਤਾਂ ਪਾਉਂਦਾ ਹੈ। ਸਦ ਤਾਨਾ ਮੀ ਜ਼ਨਦ ਬਰੂਏ ਆਫ਼ਤਾਬ ਸੁਬਹ, ਰਾਤ ਨੂੰ ਸੂਰਜ। ਖੜੇ ਹੋ ਗਏ ਨੰਦ ਲਾਲ, ਹੱਥ ਜੋੜ ਕੇ ਸਜਦਾ ਕਰਕੇ। ਮਹਾਰਾਜ ਕਹਿੰਦੇ ਨੇ, ਮੈਨੂੰ ਦੱਸੇਗਾ ਨੰਦ ਲਾਲ, ਇਹ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਰਿਹਾ ਹੈ? ਕਾਲਾ। ਤੇ ਹੁਣ ਮੱਸਿਆ ਦੀ ਰਾਤ ਹੋਵੇ ਤੇ ਅੱਧੀ ਰਾਤ ਹੋਵੇ ਤੇ ਆਸਮਾਨ ਤੇ ਕਾਲਾ ਹੀ ਦਿਖਾਈ ਦੇਣਾ।
ਰਮਜ਼ ਦੇ ਵਿੱਚ ਬੋਲ ਪ੍ਰਸ਼ਨ ਕਿ ਕਾਲਾ ਕਿਉਂ ਦਿਖਾਈ ਦੇ ਰਿਹਾ? ਅੱਗੋਂ ਵੀ ਰਮਜ਼ੀ ਬੰਦੇ ਨੇ, ਕਹਿੰਦੇ ਨੇ, ਮਹਾਰਾਜ, ਮੈਂ ਕਵੀ ਹਾਂ, ਸ਼ਾਇਰ ਹਾਂ, ਤੁਹਾਡਾ ਸੇਵਕ ਹਾਂ, ਸਿੱਖ ਹਾਂ, ਮੈਂ ਵਿਗਿਆਨਕ ਨਹੀਂ ਹਾਂ, ਸਾਇੰਟਿਸਟ ਨਹੀਂ ਹਾਂ। ਇਹ ਕਾਲਖ ਕਿਉਂ ਦਿਖਾਈ ਦਿੰਦੀ ਹੈ? ਮੈਂ ਪ੍ਰਾਕ੍ਰਿਤਿਕ ਖੋਜੀ ਨਹੀਂ ਹਾਂ, ਵਿਗਿਆਨਕ ਨਹੀਂ ਹਾਂ, ਸਾਇੰਟਿਸਟ ਨਹੀਂ ਹਾਂ, ਇੱਕ ਅਦਨਾ ਸੇਵਕ ਤੁਹਾਡਾ ਤੇ ਸ਼ਾਇਰ। ਮਹਾਰਾਜ ਕਹਿੰਦੇ ਨੇ, ਤੂੰ ਕਬੂਲ ਕਰ ਲਿਆ ਹੈ, ਸ਼ਾਇਰ ਹੈ, ਸ਼ਾਇਰ ਹੈ। ਸ਼ਾਇਰ ਦੀ ਕਲਪਨਾ ਹੁੰਦੀ ਹੈ, ਸ਼ਾਇਰ ਦਾ ਤਖਯਲ ਹੁੰਦਾ ਹੈ। ਸ਼ਾਇਰ ਖਿਆਲਾਂ ਦੀ ਦੁਨੀਆ ਜੀਂਦਾ ਹੈ, ਕਲਪਨਾਵਾਂ ਦੀ ਦੁਨੀਆ ਜੀਂਦਾ ਹੈ, ਸ਼ੁੱਧ ਕਲਪਨਾਵਾਂ, ਚੰਗੇ ਖਿਆਲ। ਚੱਲ ਤੂੰ ਆਪਣੇ ਤਖਯਲ ਨਾਲ ਦੱਸ, ਆਸਮਾਨ ਕਾਲਾ ਕਿਉਂ ਦਿਖਾਈ ਦੇ ਰਿਹਾ ਹੈ ਮੈਨੂੰ? ਸ਼ਾਇਰ ਤੇ ਹੈ, ਤੂੰ ਕਬੂਲ ਕਰ ਲਿਆ, ਕਵੀ ਤੇ ਹੈ, ਤੇਰੀ ਕਲਪਨਾ ਕੀ ਆਖਦੀ ਹੈ, ਤੇਰਾ ਤਖਯਲ ਕੀ ਆਖਦਾ ਹੈ? ਭਾਈ ਸਾਹਿਬ ਦੱਸਦੇ ਨੇ, ਰੰਗਸ਼ ਕਬੂਦ ਕਰ ਦਿਲੇ از پراسرار ساخت، از بس که دود آه من از آسمان گذشت। ਐ ਮੇਰੇ ਪਾਤਸ਼ਾਹ, ਇਹ ਹਿਰਦਾ ਜਦ ਪ੍ਰਮਾਤਮਾ ਲਈ ਤੜਪਿਆ, ਤੜਪਿਆ, ਬਿਰਹਾ ਪੈਦਾ ਹੋਇਆ, ਫਿਰ ਹੌਕੇ ਨਿਕਲੇ ਨੇ। ਇਹ ਹੌਕੇ ਆਸਮਾਨ ਤੱਕ ਪਹੁੰਚੇ ਨੇ ਤੇ ਮੇਰੇ ਇਹਨਾਂ ਹੌਕਿਆਂ ਨੇ ਹੀ ਸਾੜ ਕੇ ਕਾਲਾ ਕਰ ਦਿੱਤਾ। ਮਹਾਰਾਜ ਨੇ ਗਲਵਕੜੀ ਚ ਲੈ ਲਿਆ। ਇਤਨਾ ਬਿਰਹਾ, ਇਤਨਾ ਬਿਰਹਾ। ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਮਿਲਾਪ ਦੇ ਆਨੰਦ ਲਈ ਇਤਨੀ ਬਿਰਹੇ ਦੀ ਪੀੜਾ ਚਾਹੀਦੀ, ਚਾਹੀਦੀ ਹੈ। ਰੱਬ ਦਾ ਨਿਯਮ, ਪ੍ਰਭੂ ਦਾ ਨਿਯਮ। ਮਹਾਰਾਜ ਇੱਥੇ ਕਹਿੰਦੇ ਨੇ, ਬਿਰਹੇ ਨਾਲ ਭਰੇ ਹੋਏ ਪੁਰਸ਼ ਦਸਾਂ ਦਿਸ਼ਾਵਾਂ ਦੇ ਵਿੱਚ ਖੋਜ ਕਰਦੇ ਨੇ, ਕਿਧਰੋਂ ਇਸ ਪਾਸੇ ਰੱਬ ਦੀ ਗੱਲ ਸੁਣਨ ਨੂੰ ਮਿਲ ਜਾਏ, ਉੱਥੇ ਮਿਲ ਜਾਏ, ਉੱਥੇ ਮਿਲ ਜਾਏ, ਉੱਥੇ ਮਿਲ ਜਾਏ। ਹਰ ਵਕਤ ਪ੍ਰਭੂ ਦੇ ਚਰਨ ਕਮਲਾਂ ਦੀ ਖੋਜ।